ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਸੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਪਰ ਪੰਜਾਬ ਹਮੇਸ਼ਾ ਪੰਜਾਬ ਦੇ ਨਾਲ ਖੜਾ। ਸੋ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਬਹੀਰਾ ਘੱਤ ਕੇ ਉਹਨਾਂ ਇਲਾਕਿਆਂ ਵੱਲ ਆ ਰਹੇ ਨੇ ਜਿਹੜਾ ਜਿਹੜੇ ਇਲਾਕੇ ਹੜ੍ਹ ਦੀ ਮਾਰ ਹੇਠ ਆਏ ਨੇ। ਸੋ ਚੰਡੀਗੜ੍ਹ ਤੋਂ ਦਿਸ਼ਾ ਵੂਮਨ ਵੈਲਫੇਅਰ ਟਰਸਟ ਦੇ ਪ੍ਰਧਾਨ ਮੈਡਮ ਹਰਦੀਪ ਕੌਰ ਆਪਣੀ ਸਮੁੱਚੀ ਟੀਮ ਨਾਲ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ। ਸੋ ਗੱਲਬਾਤ ਕਰਾਂਗੇ। ਸੋ ਮੈਡਮ, ਕੀ ਕਹਿਣਾ ਚਾਹੋਗੇ ਹੜ੍ਹ ਦੇ ਹਾਲਾਤ ਤੁਸੀਂ ਜੋ ਦੇਖੇ ਨੇ?
ਅ, ਦੇਖੋ ਤੁਸੀਂ ਹਾਲਾਤ, ਇਸ ਤੋਂ ਪਹਿਲਾਂ ਕਿ ਮੈਂ ਬਿਆਨ ਕਰਾਂ, ਅਸੀਂ ਆਪਣੇ ਆਲੇ ਦੁਆਲੇ ਸਾਰੇ ਪਾਸੇ ਜਿਹੜਾ ਹੈਗਾ ਨਜ਼ਰ ਮਾਰ ਲਈਏ ਤਾਂ ਹਾਲਾਤ ਜਿਹੜੇ ਨੇ ਕੋਈ ਜ਼ਿਆਦਾ ਵਧੀਆ ਨਹੀਂ ਹੈ, ਪਰ ਬਾਵਜੂਦ ਉਸ ਦੇ ਅੱਗੇ ਨਾਲੋਂ ਬਹੁਤ ਕੁਝ ਜਿਹੜਾ ਹੈਗਾ ਪਾਣੀ ਦਾ ਪੱਧਰ ਹੇਠਾਂ ਚਲਾ ਗਿਆ ਹੈਗਾ, ਅੱਗੇ ਨਾਲੋਂ ਕੁਝ ਇੱਕ ਸੁਖਾਵੇਂ ਨੇ। ਪਰ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਸਾਹਮਣੇ ਵੀ ਆਈਆਂ ਜਿਹਦੇ ਵਿੱਚ ਅਸੀਂ ਗੱਲ ਕਰੀਏ ਕਈ ਏਕੜ ਜਿਹੜੀ ਹੈਗੀ ਜ਼ਮੀਨ ਤਬਾਹ ਹੋ ਚੁੱਕੀ ਹੈ, ਪਸ਼ੂ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਹੜ੍ਹਾਂ ਦੇ ਵਿੱਚ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਸਤਾਈ ਮੌਤਾਂ ਵੀ ਹੋਣ ਦੀ ਜਿਹੜੀ ਹੈਗੀ ਖਬਰ ਸਾਹਮਣੇ ਆਈ ਹੈਗੀ। ਅਹ ਪਾਣੀ ਦਾ ਪੱਧਰ ਉੱਥੇ ਤੱਕ ਤੁਸੀਂ ਦੇਖੋ ਕਿ ਕਾਫੀ ਜ਼ਿਆਦਾ ਸੀ, ਇੱਥੇ ਅਸੀਂ ਆਏ ਹਾਂ ਤਾਂ ਪਾਣੀ ਖਤਮ ਹੋ ਗਿਆ, ਕਿਤੇ ਵੱਧ ਜਾਂਦਾ ਹੈ ਕਿਤੇ ਘਟ ਜਾਂਦਾ ਹੈ, ਇਸ ਤਰੀਕੇ ਦੇ ਨਾਲ ਹੈ। ਬਹੁਤ ਸਾਰੇ ਪਰਿਵਾਰ ਐਸੇ ਵੀ ਨੇ ਜਿਨ੍ਹਾਂ ਨੇ ਆਪਣੀਆਂ ਰਾਤਾਂ ਛੱਤ ਦੇ ਉੱਤੇ ਗੁਜ਼ਾਰੀਆਂ ਨੇ। ਸੋ ਹਰ ਇੱਕ ਪੰਜਾਬੀ ਦਾ ਅੱਜ ਫਰਜ਼ ਬਣਦਾ ਹੈਗਾ। ਅਸੀਂ ਬੇਸ਼ੱਕ ਹੁਣ ਦੀ ਗੱਲ ਕਰੀਏ ਨਾ, ਅਹ ਤੁਸੀਂ ਦੇਖੋ ਕਿ ਜੇਕਰ ਇਹ ਹਾਲਾਤ ਸ਼ੁਰੂ ਹੋਏ ਤਾਂ ਅੱਜ ਹਰ ਪੰਜਾਬੀ ਆ ਕੇ ਖੜਾ ਹੋ ਗਿਆ। ਕਿਸੇ ਨੇ ਥੋੜੀ ਸੇਵਾ ਕੀਤੀ, ਕਿਸੇ ਨੇ ਵੱਧ ਕੀਤੀ, ਲੇਕਿਨ ਹਰ ਇੱਕ ਨੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਨੇ ਜਿਹੜਾ ਹੈਗਾ ਸੇਵਾ ਕੀਤੀ ਹੈ।
ਅ, ਤੁਸੀਂ ਵੇਖ ਸਕਦੇ ਹੋ ਹਾਲਾਤ ਅਜਨਾਲਾ ਅਜਨਾਲਾ ਦੇ ਨਾਲ ਲੱਗਦਾ ਪਿੰਡ ਤਲਵੰਡੀ ਹੈ। ਸੋ ਵੱਖ-ਵੱਖ ਸੰਸਥਾਵਾਂ ਜੋ ਇੱਥੇ ਲਗਾਤਾਰ ਨਿਰੰਤਰ ਸੇਵਾ ਲਈ ਅ, ਪਹੁੰਚ ਰਹੀਆਂ ਨੇ। ਦਿਸ਼ਾ ਵੂਮਨ ਵੈਲਫੇਅਰ ਟਰਸਟ ਚੰਡੀਗੜ੍ਹ ਤੋਂ ਮੈਡਮ ਹਰਦੀਪ ਕੌਰ ਆਪਣੀ ਸਮੁੱਚੀ ਟੀਮ ਨਾਲ ਪਹੁੰਚੇ ਨੇ, ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ?
ਅਹ ਤੁਸੀਂ ਦੇਖੋ ਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਜਿਹੜਾ ਹੈਗਾ ਪਾਣੀ ਦਾ ਪੱਧਰ ਜਿਹੜਾ ਹੈਗਾ ਘਟ ਚੁੱਕਿਆ, ਲੇਕਿਨ ਮੈਂ ਤੁਹਾਨੂੰ ਇੱਥੇ ਘਰ ਦੇ ਜਿਹੜੇ ਨੇ ਦੇਖੋ ਹਾਲਾਤ ਦਿਖਾ ਦੇਵਾਂ। ਜੇਕਰ ਆਪਾਂ ਥੋੜਾ ਜਿਹਾ ਵੀ ਅੰਦਰ ਚਲੇ ਜਾਵਾਂਗੇ, ਅੰਦਰ ਤੱਕ ਜਾ ਕੇ ਨਾ, ਤੇ ਪਾਣੀ ਦਾ ਜਿਹੜਾ ਹੈਗਾ ਪੱਧਰ ਪੂਰਾ ਲਗਭਗ ਜਿਹੜਾ ਹੈਗਾ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਹਾਲੇ ਵੀ ਜਿਹੜਾ ਹੈਗਾ ਪਾਣੀ ਆ, ਪੂਰਾ ਘਰ ਜਿਹੜਾ ਹੈਗਾ ਡੁੱਬਿਆ ਹੋਇਆ ਹੈਗਾ। ਤੇ ਨਾਲ ਦੀ ਨਾਲ ਅਸੀਂ ਗੱਲ ਕੀਤੀ ਹੈ ਜਦੋਂ ਇੱਥੇ ਅਹ, ਲੈ ਕੇ ਪਹੁੰਚੇ ਆਂਗੇ, ਰਾਸ਼ਨ ਲੈ ਕੇ ਪਹੁੰਚੇ ਆ, ਜਿਹੜੀਆਂ ਅਹ, ਬਹੁਤ ਸਾਰੇ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਉਹ ਅੱਗੇ ਆਏ ਨੇ। ਪਰ ਮੈਨੂੰ ਕਿਤੇ ਨਾ ਕਿਤੇ ਜਿੱਥੇ ਦੁੱਖ ਹੈ, ਹੜ੍ਹ ਜਿਹੜੇ ਆਏ ਨੇ, ਉੱਥੇ ਹੀ ਕਿਤੇ ਨਾ ਕਿਤੇ ਮੈਨੂੰ ਇੱਕ ਇਥੋਂ ਸਬਕ ਵੀ ਸਿੱਖਣ ਨੂੰ ਮਿਲਿਆ ਹੈ ਕਿ ਜਿੰਨੇ ਵੀ ਇਹ ਪਰਿਵਾਰ ਨੇ ਜਦੋਂ ਇੱਥੇ ਪਹੁੰਚੇ ਆ ਤਾਂ ਇਹਨਾਂ ਨੇ ਚਾਹ ਪਾਣੀ ਦਾ ਪੁੱਛਿਆ ਹੈਗਾ। ਸਾਰਿਆਂ ਨੇ ਚੜ੍ਹਦੀ ਕਲਾ ਦਾ ਜੈਕਾਰਾ ਲਗਾਇਆ।
ਮੈਡਮ ਜੀ, ਇੱਕ ਮੇਰੀ ਭੈਣ, ਕੋਈ ਟਰਾਲੀ ਨਹੀਂ ਜਿੱਥੇ ਖਲੋਂਦੀ, ਨਾ ਸਾਨੂੰ ਕੋਈ ਸੌਦਾ ਦੇ ਕੇ ਜਾਂਦਾ। ਜੋ ਜੇ ਆਪਾਂ ਖਿਲਾਰਨ ਦੀ ਕੋਸ਼ਿਸ਼ ਕਰਦੇ ਤੇ ਭਜਾ ਕੇ ਗਾੜੀ ਲੰਘ ਜਾਂਦੇ ਆਂ ਤੇ ਗਾੜੀ ਪਾਣੀ ਆ। ਇੱਥੇ ਵੀ ਪਾਣੀ, ਸਾਨੂੰ ਵੀ ਮਜਬੂਰੀ ਆ, ਆਪਾਂ ਕਾਹਦੇ ਲਈ ਇੱਥੇ ਬੈਠੇ ਆ? ਸਾਨੂੰ ਵੀ ਆਪਾਂ ਬ- ਬੱਚੇ ਕਰਕੇ, ਬਾਲ ਬੱਚੇ ਕਰਕੇ ਦੁੱਧ ਤੋਂ ਵੀ ਤਰਲੇ ਲੈਂਦੇ।
ਭੈਣ ਮੇਰੀ ਪਹੁੰਚੇ, ਪਰ ਤੁਹਾਡੇ ਕੋਲ ਅਸੀਂ ਪਹੁੰਚੇ ਹਾਂ, ਪਹੁੰਚੇ ਹਾਂ।
ਹਾਂ ਹਾਂਜੀ ਪਹੁੰਚੇ ਜੋ, ਹਾਂਜੀ।
ਤੁਸੀਂ ਬੇਫਿਕਰ ਰਹੋ, ਜੇਕਰ ਕੋਈ ਇੱਕ ਸੰਸਥਾ ਨਿਕਲ ਜਾਂਦੀ ਹੈ ਤਾਂ ਕੋਈ ਦੂਸਰੀ ਸੰਸਥਾ ਆ ਜਾਂਦੀ ਹੈ ਤੇ ਅਸੀਂ ਪਹੁੰਚਾਂਗੇ।
ਠੀਕ ਆ ਜੀ, ਬੜੀ ਮਿਹਰਬਾਨੀ ਆ।
ਇੱਕ ਛੱਡ ਕੇ ਕੋਈ ਹੋਰ ਸੰਸਥਾ ਆ ਜਾਂਦੀ ਹੈ, ਅਸੀਂ ਪਹੁੰਚਦੇ ਹਾਂ।
ਠੀਕ ਆ ਜੀ, ਬੜੀ ਮਿਹਰਬਾਨੀ ਆ। ਪਤਾ ਬੱਚੇ ਦੁੱਧ ਤੋਂ ਵੀ ਤਰਲੇ ਲੈਣ ਡੇ ਆ, ਲੀੜੇ ਕੱਪੜੇ ਤੋਂ ਵੀ, ਪਾਣੀ ਧਾਣੀ ਤੋਂ ਵੀ।
ਹੂੰ
ਚਲੋ ਪਾਣੀ ਤਾਂ ਮਿਲ ਜਾਂਦਾ ਤੇ ਕਈ ਵਾਰ ਤਾਂ ਟਰਾਲੀਆਂ ਭਜਾ ਕੇ ਲੰਘਣ ਦੀ ਕੋਸ਼ਿਸ਼ ਕਰਦੇ ਆ, ਖਲੋਂਦੇ ਨਹੀਂ ਇੱਥੇ।
ਤੁਹਾਨੂੰ ਸੈਨੇਟਰੀ ਪੈਡ ਦੀ ਜ਼ਰੂਰਤ ਹੈ?
ਹਾਂਜੀ,
ਸੈ- ਕੋਈ ਦਵਾਈਆਂ ਦੀ ਜ਼ਰੂਰਤ ਹੈ?
ਦਵਾਈਆਂ ਤੇ ਮਿਲ ਗਈਆਂ ਵਾ, ਮਿਲ ਹਾਂਜੀ ਮਿਲ ਗਈਆਂ ਵਾ।
ਦਵਾਈਆਂ ਮਿਲ ਗਈਆਂ?
ਸੋ ਤੁਸੀਂ ਪਾਣੀ ਦਾ ਪੱਧਰ ਦੇਖ ਸਕਦੇ ਹੋ, ਲੱਖ ਲੱਖ ਪਾਣੀ ਹੈ ਇੱਥੇ, ਘਰਾਂ ਦੇ ਘਰ ਪਾਣੀ ਚ ਡੁੱਬ ਚੁੱਕੇ ਨੇ।
ਸੈਨੇਟਰੀ ਪੈਡ ਦੀ ਜ਼ਰੂਰਤ
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਅਜਨਾਲਾ ਦੇ ਨਾਲ ਲੱਗਦਾ ਪਿੰਡ ਤਲਵੰਡੀ ਹੈ। ਸੋ ਇੱਥੋਂ ਦੇ ਹੜ੍ਹ ਪ੍ਰਭਾਵਿਤ ਇਲਾਕਾ ਹੈ ਪੂਰਾ, ਇਹ ਸਾਰਾ ਪਾਣੀ ਦੀ ਮਾਰ ਹੇਠ ਪੂਰਾ ਸਾਰਾ ਇਲਾਕਾ ਤੁਸੀਂ ਦੇਖ ਸਕਦੇ ਹੋ। ਪਾਣੀ ਲੋਕਾਂ ਦੇ ਘਰਾਂ ਦੇ ਘਰ ਪਾਣੀ 'ਚ ਡੁੱਬ ਚੁੱਕੇ ਨੇ, ਸਮਾਨ ਬਹੁਤ ਖਰਾਬ ਹੋ ਚੁੱਕਾ ਹੈ। ਸੋ ਆਪਾਂ ਗੱਲਬਾਤ ਕਰਾਂਗੇ।
ਤੇ ਰਾਤ ਜ- ਤਰਪਾਲ ਸਾਡੀ ਵੀ ਤੰਬੂ ਲਾਏ ਕੋਠੇ ਦੇ ਉੱਤੇ ਤੇ ਤਰਪਾਲ ਪਾੜ ਗਈ ਆ ਤੇ ਬੱਚੇ ਰਾਤ ਨੂੰ ਗਿੱਲੇ ਹੋ ਜਾਂਦੇ ਮੀਂਹ ਦੇ ਵਿੱਚ ਕੱਪੜੇ ਵੀ।
ਵੀਰੇ, ਬੱਚੇ ਛੋਟੇ ਛੋਟੇ ਬੱਚੇ ਨੇ, ਇਹ ਭੈਣਾਂ ਨੇ, ਮਾਵਾਂ ਨੇ, ਸੈਨੇਟਰੀ ਪੈਡ ਦੀ ਇਹਨਾਂ ਨੂੰ ਜ਼ਰੂਰਤ ਹੈ।
ਤੇ
ਮੈਂ ਜਿਹੜੀ ਟੀਮ ਦੀ ਡਿਊਟੀ ਲਗਾ ਦਿੱਤੀ ਹੈ, ਉਧਰ ਗੱਡੀ ਦੇ ਵਿੱਚ ਜਿਹੜਾ ਹੈਗਾ ਸਾਰਾ ਸਮਾਨ ਪਿਆ ਹੈਗਾ, ਰਾਸ਼ਨ ਅਸੀਂ ਜਿਹੜਾ ਹੈਗਾ ਇੱਥੇ ਪੁੱਜਦਾ ਕਰ ਦਿੱਤਾ ਹੈਗਾ। ਸੈਨੇਟਰੀ ਪੈਡ ਹੁਣੀ ਜਿਹੜੀਆਂ ਕੁੜੀਆਂ ਲੈ ਕੇ ਆਂਦੀਆਂ ਨੇ, ਉਹ ਅਸੀਂ ਇੱਥੇ ਇਹਨਾਂ ਦੇ ਕੋਲ ਪਹੁੰਚਾ ਦਿੰਦੇ ਹਾਂ।
ਠੀਕ ਆ
ਦਵਾਈਆਂ ਦੀ ਬੇਬੇ ਜ਼ਰੂਰਤ ਹੈ?
ਦਵਾਈ ਹੈਗੀ, ਮੈਨੂੰ ਰਾਸ਼ਨ ਦਿਓ।
ਰਾਸ਼ਨ ਨਹੀਂ ਮਿਲਿਆ ਹਲੇ?
ਨਹੀਂ ਮਿਲਿਆ।
ਰਾਸ਼ਨ ਲੈ ਕੇ ਆਓ, ਰਾਸ਼ਨ ਲੈ ਕੇ ਆਓ। ਲਓ ਪਹਿਲਾਂ ਰਸ ਲਓ ਤੁਸੀਂ, ਬੱਚਿਆਂ ਦੇ ਖਾਣ ਦੇ ਲਈ ਰੱਖੋ। ਰਾਸ਼ਨ ਵੀ ਲੈ ਕੇ ਆਓ, ਇੱਕ ਪੈਕੇਟ ਰਹਿ ਗਿਆ।
ਮੈਡਮ, ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਅੱਜ ਗਏ ਹੋ, ਕਿੱਦਾਂ ਦਾ ਹਾਲਾਤ ਨੇ ਪਿੰਡਾਂ ਦੇ?
ਦੇਖੋ, ਇੱਥੇ ਅਜਨਾਲੇ ਦੇ ਆਸ-ਪਾਸ ਤੇ ਸਾਡੀ ਖਾਲਸਾ ਏਡ ਵਾਲਿਆਂ ਦੇ ਨਾਲ ਜਿਹੜੀ ਹੈਗੀ ਡਿਊਟੀ ਲੱਗੀ ਸੀਗੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿਉਂਕਿ ਉਹਨਾਂ ਨੇ ਇਸ ਜਗ੍ਹਾ ਤੇ ਜਿਹੜੇ ਹੈਗਾ ਦੌਰਾ ਵੱਡੇ ਪੱਧਰ ਦੇ ਉੱਤੇ ਕੀਤਾ ਹੈਗਾ। ਸੋ ਅਸੀਂ ਕਾਫੀ ਜਿਹੜੇ ਇੱਧਰ ਦੇ ਨੇੜੇ ਤੇੜੇ ਦੇ ਪਿੰਡ ਨੇ, ਪਿੰਡਾਂ ਦਾ ਨਾਮ ਜਿਨ੍ਹਾਂ ਵਿੱਚ ਰਮਦਾਸ ਹੈ, ਗੁਰੂ ਕੀ ਬਡਾਲੀ ਹੈ, ਕਾਫੀ ਜਿਹੜੇ ਪਿੰਡਾਂ ਦਾ ਨਾਮ ਆ। ਹਾਲਾਂਕਿ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਮੈਂ ਕਿਉਂਕਿ ਪਾਣੀ ਦਾ ਪੱਧਰ ਸੀਗਾ ਜਿਹੜਾ ਸੀਗਾ, ਉਸ ਤਰੀਕੇ ਦੇ ਨਾਲ ਪਿੰਡਾਂ ਦੇ ਨਾਮ ਮੈਨੂੰ ਇੱਧਰਲੇ ਨਹੀਂ ਪਤਾ ਹੈਗੇ।
ਪਰ ਮੈਡਮ, ਬਹੁਤ ਸਾਰੇ ਪਿੰਡ ਹਲੇ ਇਦਾਂ ਦੇ ਨੇ ਜਿੱਥੇ ਕਹਿੰਦੇ ਰਾਹਤ ਸਮੱਗਰੀ ਦੀ ਪਹੁੰਚ ਨਹੀਂ ਹੋ ਪਾਈ।
ਨਹੀਂ, ਵੈਸੇ ਲਗਭਗ ਇਹ ਗੱਲ ਕੀਤੀ ਜਾਵੇ ਤਾਂ ਵੀਰ ਹਰ ਜਗ੍ਹਾ ਤੇ ਰਾਸ਼ਨ ਪਹੁੰਚ ਚੁੱਕਿਆ, ਕਿਉਂਕਿ ਪਹਿਲਾਂ ਜਿਹੜਾ ਅੱਠ ਅੱਠ ਨੌ ਨੌ ਫੁੱਟ ਪਾਣੀ ਸੀਗਾ।
ਮੈਡਮ ਜੀ, ਤਰਪਾਲ ਦੀ ਜ਼ਰੂਰਤ ਬੜੀ ਜੇ, ਤਰਪਾਲ ਬੜੀ ਮੁਸ਼ਕਲ ਆ ਸਾਡੇ ਤੇ ਰਾਤ ਨੂੰ
ਤਰਪਾਲ ਦੀ ਭੈਣ ਜੀ ਮੈਂ ਡਿਊਟੀ ਲਗਾ ਦਿੱਤੀ ਹੈ, ਤਰਪਾਲ ਵੀ ਆ ਰਹੀ ਆ। ਤਰਪਾਲ
ਭੈਣੇ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੀਂਹ ਆ ਜਾਂਦਾ।
ਕਿਹੜਾ ਘਰ ਹੈ ਤੁਹਾਡਾ?
ਸਾਡਾ ਘਰ ਉਹ ਪਿੱਛੇ ਹੀ, ਤੁਹਾਨੂੰ ਹੱਥ ਮਾਰ ਉੱਥੇ ਖਲੋਣ ਡੀਆਂ ਨੀ ਟਰਾਲੀਆਂ, ਬੜਾ ਪਾਣੀ ਅੰਦਰਾਂ ਚ ਪਾਣੀ ਵੜਿਆ ਵਾ। ਹਾਂ ਤੇ ਬੜੀ ਮੁਸ਼ਕਲ ਆ ਵੀ ਆਪਾਂ ਇਸ ਤਰ੍ਹਾਂ ਆਉਂਦੇ ਬਾਹਰ ਪ- ਸੜਕ ਤੇ ਆਣ ਕੇ ਖਲੋ ਜਾਂਦੇ ਆ ਵੀ ਕੋਈ ਰਾਸ਼ਨ ਪਾਣੀ ਵਾਸਤੇ ਸਾਨੂੰ ਚੱਲ ਜ਼ਰੂਰਤ ਕੋਈ ਦਏ। ਹਾਂ ਡੰਗਰਾਂ ਵਾਸਤੇ, ਆਪਣੇ ਬੱਚਿਆਂ ਵਾਸਤੇ, ਬਾਲ ਬੱਚੇ ਵਾਸਤੇ ਵੀ ਬਹੁਤ ਮੁਸ਼ਕਲ ਆ ਪਾਣੀ ਦੇ ਵਿੱਚੋਂ। ਆਵੇ ਪੈ- ਪੈਰ ਵੀ ਗਲ ਗਏ ਆ।
ਸੋ ਤੁਸੀਂ ਤੁਸੀਂ ਵੇਖ ਸਕਦੇ ਹੋ ਪਾਣੀ ਦਾ ਪੱਧਰ, ਲੱਖ ਲੱਖ ਸਨ ਪਾਣੀ ਹੈ, ਘਰਾਂ ਦੇ ਘਰ ਪਾਣੀ 'ਚ ਡੁੱਬ ਚੁੱਕੇ ਨੇ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਹ ਭੈਣਾਂ ਨਾਲ। ਅਹ ਭੈਣੇ, ਕਿੱਦਾਂ ਦੇ ਹਾਲਾਤ ਨੇ ਤੁਹਾਡੇ ਇੱਧਰ ਕਰਦੇ?
ਬਹੁਤ ਜ਼ਿਆਦਾ ਪਾਣੀ ਪਿਆ ਫਿਰ ਕਮਰਿਆਂ 'ਚ।
ਅੱਛਾ, ਰਾਸ਼ਨ ਪਾਣੀ ਪਹੁੰਚ ਰਿਹਾ ਤੁਹਾਡੇ ਕੋਲ ਸਾਰਾ?
ਹਾਂ, ਪਹੁੰਚ ਗਿਆ, ਵੇਖੋ ਜਾ ਕੇ ਕਮਰਿਆਂ 'ਚ।
ਠੀਕ ਹੈ, ਠੀਕ ਹੈ। ਸੋ ਮੈਂ Disha Trust ਦੀ ਸਮੁੱਚੀ ਟੀਮ ਇੱਥੇ ਰ- ਅਹ ਰਾਹਤ ਸਮੱਗਰੀ ਲੈ ਕੇ ਪਹੁੰਚੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ ਮੈਡਮ, ਤੁਸੀਂ ਅਹ ਆਏ ਹੋ, ਕਿੱਦਾਂ ਦੇ ਹਾਲਾਤ ਦੇਖੇ ਨੇ ਪਿੰਡਾਂ ਦੇ?
ਸਰ, ਹਾਲਾਤ ਤਾਂ ਬਹੁਤ ਬੁਰੇ ਆ। ਮਤਲਬ ਜਿੱਥੇ ਜਿਹੜੇ ਵੀ ਪਿੰਡ ਚੋਂ ਅਸੀਂ ਲੰਘ ਰਹੇ ਹਾਂ, ਮਤਲਬ ਇੰਨੀ ਜ਼ਿਆਦਾ ਭੁੱਖਮਰੀ ਇੱਕ ਤਰ੍ਹਾਂ ਕਹਿ ਸਕਦੇ ਹਾਂ ਆਪਾਂ। ਪਾਣੀ ਦੀ ਵਜ੍ਹਾ ਨਾਲ ਚਾਰਾ, ਰਾਸ਼ਨ, ਲੋਕਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ। ਜਿਨ੍ਹਾਂ ਨੂੰ ਅਸਲੀ ਐਕਚੁਅਲੀ ਚਾਹੀਦੀ ਹੈ ਸਹੂਲਤਾਂ, ਉਹਨਾਂ ਨੂੰ ਨਹੀਂ ਮਿਲ ਰਹੀਆਂ। ਉਹ ਪਿੰਡਾਂ ਚੋਂ ਬਾਹਰ ਆ ਕੇ ਰੋਡ ਦੇ ਉੱਤੇ ਖੜੇ ਹੁੰਦੇ ਨੇ, ਪਾਣੀਆਂ ਦੇ ਵਿੱਚੋਂ ਦੀ ਮਾਤਾਵਾਂ, ਛੋਟੇ ਛੋਟੇ ਬੱਚੇ ਲੰਘ ਰਹੇ ਨੇ ਰਾਸ਼ਨ ਪਾਉਣ ਵਾਸਤੇ। ਬਹੁਤ ਬੁਰੇ ਹਾਲਾਤ ਨੇ।
ਸੋ ਤੁਸੀਂ ਵੇਖ ਸਕਦੇ ਹੋ ਪਾਣੀ ਦਾ ਪੱਧਰ ਬਹੁਤ ਵੱਧ ਚੁੱਕਾ ਹੈ, ਲੱਖ ਲੱਖ ਸਨ ਪਾਣੀ ਹੈ, ਲੋਕਾਂ ਦੇ ਘਰਾਂ ਦੇ ਘਰ ਪਾਣੀ 'ਚ ਡੁੱਬ ਚੁੱਕੇ ਨੇ, ਫਸਲਾਂ ਅਹ, ਖਰਾਬ ਹੋ ਚੁੱਕੇ ਨੇ, ਪਸ਼ੂ ਅਹ, ਬਹੁਤ ਸਾਰੇ ਪ੍ਰਭਾਵਿਤ ਹੋਏ ਨੇ। ਸੋ ਬਹੁਤ ਸਾਰੇ ਬਹੁਤ ਸਾਰੀ ਸੰਸਥਾਵਾਂ ਇੱਥੇ ਅਹ, ਰਸਦ ਪਾਣੀ ਲੈ ਕੇ, ਰਾਹਤ ਸਮੱਗਰੀ ਲੈ ਕੇ ਪਹੁੰਚ ਰਹੀਆਂ ਨੇ। ਸੋ ਆਪਾਂ ਹੋਰ ਵੀ ਅਹ, ਪਿੰਡਾਂ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਣੇ ਰਹੋ ਸਾਡੇ ਨਾਲ।